ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਨਸ਼ੇ ਨੂੰ ਲੈ ਕੇ ਵੱਡੇ ਕਦਮ ਚੱਕੇ ਜਾ ਰਹੇ ਨੇ ਤੇ ਅੱਜ ਗੱਲ ਕਰੀਏ ਜਲੰਧਰ ਸ਼ਹਿਰ ਦੇ ਵਿੱਚ, ਅੱਜ ਉਪਕਾਰ ਨਗਰ ਦੇ ਵਿੱਚ ਪੀਲਾ ਪੰਜਾ ਚਲਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੁਹਾਨੂੰ ਦਿਖਾ ਰਹੇ ਹਾਂ ਨਗਰ ਨਿਗਮ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕਿਹੜਾ ਅੱਜ ਨਸ਼ੇ ਨੂੰ ਲੈ ਕੇ ਵੱਡੇ ਸਟੈਪ ਕਿਹੜੇ ਚੱਕੇ ਜਾ ਰਹੇ ਨੇ ਤੇ ਉੱਥੇ ਹੀ ਅੱਜ ਜਲੰਧਰ ਦੇ ਉਪਕਾਰ ਨਗਰ ਦੇ ਵਿੱਚ ਪੀਲਾ ਪੰਜਾ ਚਲਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਦੱਸਿਆ ਜਾ ਰਿਹਾ ਇਹ ਸੰਨੀ ਇਹ ਸੋਤਾ ਜੋ ਹੈ ਇਸ ਦਾ ਘਰ ਹੈ। ਨਸ਼ੇ ਦੇ ਮਾਮਲੇ ਦੇ ਵਿੱਚ 5, 6 ਤੋਂ 7 ਪਰਚੇ ਕਿਹੜੇ ਆ ਇਹਨਾਂ ਦੇ ਜੋ ਪਰਚੇ ਨੇ ਤੇ ਉਸ ਦੇ ਲੈ ਕੇ ਲਗਾਤਾਰ ਕਿਹੜੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਕਿਹੜੇ ਐਕਸ਼ਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਨਗਰ ਨਿਗਮ ਦੀ ਟੀਮ ਤੇ ਸਿਵਲ ਪ੍ਰਸ਼ਾਸਨ ਦੀਆਂ ਟੀਮਾਂ ਕਿਹੜੀਆਂ ਮੌਕੇ ਤੇ ਪਹੁੰਚੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਇਹ ਉਪਕਾਰ ਨਗਰ ਦੀਆਂ, ਕਿੱਥੇ ਅੱਜ ਇੱਕ ਘਰ ਦੇ ਵਿੱਚ ਪੀਲਾ ਪੰਜਾ ਚੱਲਦਾ ਨਜ਼ਰ ਆ ਰਿਹਾ। ਦੇਖ ਰਹੇ ਹੋ ਤਸਵੀਰਾਂ, ਤੁਹਾਨੂੰ ਦਿਖਾ ਰਹੇ ਹਾਂ ਇਹ ਇਸ ਘਰ ਦੇ ਜੋ ਹੈ ਇਸ ਦਾ ਜੋ ਹੈ ਮਾਲਕ ਹੈ ਸੰਨੀ ਸੋਤੇ ਦੇ ਨਾਮ ਦੇ ਜੋ ਹੈ ਦੱਸਿਆ ਜਾ ਰਿਹਾ, ਇਸ ਦੇ ਉੱਤੇ ਨਸ਼ੇ ਦੇ 5 ਤੋਂ 6 ਪਰਚੇ ਦਰਜ ਨੇ। ਤੇ ਉੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਭੀੜ ਭਾੜ ਵਾਲਾ ਇਲਾਕਾ ਹੈ, ਆਸੇ-ਪਾਸੇ ਘਰ ਹੈ। ਕਈ ਸਾਲਾਂ ਤੋਂ ਇਹ ਨਸ਼ੇ ਦੇ ਕਿਹੜੇ ਕੰਮ ਕਰ ਰਿਹਾ ਸੀ। ਕਈ ਵਾਰ ਪੁਲਿਸ ਵੱਲੋਂ ਇਸ ਦੇ ਉੱਤੇ ਮਾਮਲੇ ਵੀ ਦਰਜ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਅੱਜ ਉਸ ਦੇ ਘਰ ਦੇ ਵਿੱਚ ਕਿਹੜਾ ਜੋ ਹੈ ਪੀਲਾ ਪੰਜਾ ਚਲਾਇਆ ਜਾ ਰਿਹਾ। ਤੇ ਉੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਘਰ ਦੇ ਵਿੱਚ ਕੋਈ ਨਹੀਂ ਹੈ, ਤਾਲੇ ਲੱਗੇ ਹੋਏ ਨੇ। ਤੇ ਪੁਲਿਸ ਇਸ ਦੇ ਬਾਰੇ ਅਸੀਂ ਪੁਲਿਸ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਹੈ ਮਾਮਲਾ। ਸਰ, ਅੱਜ ਜਲੰਧਰ ਦੇ ਵਿੱਚ ਪੀਲਾ ਪੰਜਾ ਚਲਾਇਆ ਗਿਆ, ਇਹ ਕਿੰਨੇ ਮਾਮਲੇ ਹੈ, ਕੀ ਨਾਮ ਹੈ?
ਇਹ ਨਗਰ ਨਿਗਮ ਵੱਲੋਂ ਜੀ ਅੱਜ ਸਾਨੂੰ ਸ਼ਿਕਾਇਤ ਮੌਜੂਦ ਹੋਈ ਸੀਗੀ ਇਹ ਅਨਅਧਿਕਾਰਤ ਉਸਾਰੀ ਦੀ। ਉਸ ਤੋਂ ਬਾਅਦ ਜਿਹੜਾ ਇਹ ਵਿਅਕਤੀ ਹੈ, ਜਿਹੜਾ ਇਹਨਾਂ ਵੱਲੋਂ ਘਰ ਆਇਡੈਂਟੀਫਾਈ ਕੀਤਾ ਹੈ, ਇਹਦਾ ਅਸੀਂ ਪੁਲਿਸ ਰਿਕਾਰਡ ਤੋਂ ਪਹਿਚਾਣ ਕੀਤੀ। ਇਹਦਾ ਨਾਮ ਕੁਲਵੰਤ ਸਹੋਤਾ ਹੈਗਾ, ਉਪਕਾਰ ਨਗਰ ਦਾ ਰਹਿਣ ਵਾਲਾ, ਤੇ ਇਹਦੇ ਖਿਲਾਫ NDPS ਦੇ ਟੋਟਲ 5 ਮੁਕੱਦਮੇ ਦਰਜ ਨੇ, 4 ਕਮਿਸ਼ਨਰੇਟ ਦੇ ਨੇ, ਇੱਕ ਦਿਹਾਤੀ ਵਿਖੇ।
ਜੀ, ਇਹ ਨਸ਼ੇ ਦਾ ਕੰਮ ਕਰਦੇ?
ਹਾਂਜੀ।
ਇਸ ਦਾ ਨਿਕਨੇਮ ਵੀ ਹੈਗਾ ਸੰਨੀ ਸੋਤਾ ਜੀ।
ਸੰਨੀ ਸਹੋਤਾ, ਇਹਨੂੰ ਕੁਲਵੰਤ ਸਹੋਤਾ ਔਰ ਸੰਨੀ ਸਹੋਤਾ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ।
ਇਹ ਕਿੰਨੇ ਸਾਲਾਂ ਤੋਂ ਕੰਮ ਕਰਦਾ ਪਿਆ?
ਇਹਦੇ ਜੀ ਜਿਹੜਾ ਪਹਿਲਾ ਮੁਕੱਦਮਾ ਸੀਗਾ ਉਹ 2018 ਵਿਖੇ ਦਰਜ ਸੀਗਾ ਤੇ ਜਿਹੜਾ ਰੀਸੈਂਟ ਮੁਕੱਦਮਾ ਸੀਗਾ ਉਹ 2025 ਦਾ ਦਰਜ ਹੈਗਾ।
ਜੀ।
ਜੀ।
ਇਸ ਦੇ ਪਹਿਲੇ ਵੀ ਇਹਨਾਂ ਨੂੰ ਇਤਲਾਹ ਦਿੱਤੀ ਗਈ ਸੀ?
ਜੀ, ਇਹ ਨਗਰ ਨਿਗਮ ਦਾ ਪ੍ਰੋਸੀਜਰ ਹੈ ਜੀ, ਇਹਨਾਂ ਵੱਲੋਂ ਨੋਟਿਸ ਸਰਵ ਹੁੰਦੇ ਆ। ਸਾਨੂੰ ਇਹਨਾਂ ਵੱਲੋਂ ਇਤਲਾਹ ਆਈ ਸੀਗੀ ਕਿ ਅੱਜ ਇਹਨਾਂ ਵੱਲੋਂ ਇਹ ਜਿਹੜਾ ਕਿ ਡਿਮੋਲੀਸ਼ਨ ਕੀਤੀ ਜਾਣੀ ਹੈ। ਅਸੀਂ
ਕੀਤੀ ਗਿਆ ACP ਮੌਕੇ ਤੇ ਸਾਡੇ ਨਾਲ ਨਗਰ ਨਿਗਮ।
ਹਾਂਜੀ, ਇਹ ਜਿਹੜੀ ਜੀ ਸਾਨੂੰ ਪੁਲਿਸ ਵਿਭਾਗ ਵੱਲੋਂ ਡਰੱਗ ਪੈਡਲਰਾਂ ਦੀ ਲਿਸਟ ਦਿੱਤੀ ਗਈ ਹੈ, ਇਹਨਾਂ ਨੂੰ ਪਹਿਲਾਂ ਨੂੰ ਸਾਰਿਆਂ ਨੂੰ ਨੋਟਿਸ ਦਿੱਤੇ ਗਏ ਨੇ। ਆਨਰੇਬਲ ਸੁਪਰੀਮ ਕੋਰਟ ਦੀਆਂ ਜੋ ਵੀ ਡੈਮੋਲੀਸ਼ਨ ਨੂੰ ਲੈ ਕੇ ਗਾਈਡਲਾਈਨਸ, ਉਹ ਸਾਰੀਆਂ ਪਹਿਲਾਂ ਫੋਲੋ ਕਰਨ ਤੋਂ ਬਾਅਦ ਫਿਰ ਇਹ ਸਾਡੀ ਕਾਰਵਾਈ ਕੀਤੀ ਹੈ।
ਪਹਿਲੇ ਕਿੰਨੀ ਵਾਰ ਇਹਨਾਂ ਨੂੰ ਨੋਟਿਸ ਦਿੱਤੇ ਜਾਂਦੇ ਨੇ? ਕੀ ਨੋਟਿਸ ਦੇ ਵਿੱਚ ਲਿਖਿਆ ਜਾਂਦਾ? ਕੀ ਕੋਈ ਜਵਾਬ ਮੰਗੇ ਜਾਂਦੇ ਨੇ ਇਹਦੇ ਕੋਲੋਂ ਜਾਂ ਕੁਝ?
ਇਹਨਾਂ ਨੂੰ ਪਹਿਲਾ ਨੋਟਿਸ ਦਿੱਤਾ ਜਾਂਦਾ ਜੀ 15 ਦਿਨਾਂ ਦਾ, ਜਿਹਦੇ ਵਿੱਚ ਇਹਨਾਂ ਨੂੰ ਪੁੱਛਿਆ ਜਾਂਦਾ ਵੀ ਇਹਨਾਂ ਦੇ ਕੋਈ ਦਸਤਾਵੇਜ਼ ਜਾਂ ਇਹਨਾਂ ਕੋਲੇ ਜਾਂ ਆਪਣੇ ਨਕਸ਼ੇ ਦੇ ਮੁਤਾਬਕ ਕੋਈ ਹੈ ਕਾਗਜ਼ ਪੱਤਰ ਦਿਖਾਉਣ ਲਈ ਸਮਾਂ ਦਿੱਤਾ ਜਾਂਦਾ ਜੀ। ਉਹਦੇ ਵਿੱਚ ਅਗਰ ਕੋਈ ਨਹੀਂ ਆਉਂਦਾ, ਫਿਰ ਇਹਨਾਂ ਨੂੰ ਇੱਕ ਸੁਣਵਾਈ ਦਾ ਮੌਕਾ ਦਿੱਤਾ ਜਾਂਦਾ ਜੀ। ਸੁਣਵਾਈ ਤੋਂ ਬਾਅਦ ਫਿਰ ਇੱਕ ਫਾਈਨਲ ਡੈਮੋਲੀਸ਼ਨ ਨੋਟਿਸ ਦੇਣ ਤੋਂ ਬਾਅਦ ਇਹ ਕਾਰਵਾਈ ਕੀਤੀ ਜਾਂਦੀ ਹੈ।
ਜੀ, ਅੱਜ ਕਾਰਵਾਈ ਕਿਹੜੀ ਕਿੰਨੇ ਘਰਾਂ ਦੇ ਵਿੱਚ ਅੱਜ ਕੀਤੀ ਜਾ ਰਹੀ ਹੈ?
ਇਹ ਇੱਕ ਘਰ ਆਇਡੈਂਟੀਫਾਈ ਜਿਹੜਾ ਕੀਤਾ ਜੀ, ਇਹ ਮਤਲਬ ਜਿਵੇਂ ਲੜੀਵਾਰ ਜਿਹੜਾ ਲਿਸਟ ਹੈਗਾ ਤੇ ਅੱਜ ਇਹ ਘਰ ਆਇਡੈਂਟੀਫਾਈ ਕੀਤਾ, ਇਹਦੇ ਤੇ ਕਰਨੀ ਹੈ।
ਕੀ ਨਾਮ ਹੈ ਇਸ ਦੇ ਘਰ ਦਾ ਮਾਲਕ ਦਾ ਕੀ ਨਾਮ ਹੈਗਾ?
ਮਾਲਕ ਦਾ ਨਾਮ ਕੁਲਵੰਤ ਸਹੋਤਾ ਹੈ ਜੀ ਕੋਈ, ਜਿਹਦੇ ਉੱਤੇ ਇਹ ਹੋਇਆ ਹੋਇਆ ਤੇ ਉਹੀ ਉਹਨੇ ਘਰ ਦੇ ਓਨਰ ਨੇ ਤੇ ਉਹਨਾਂ ਦੇ।
ਜੀ, ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਕੁਲਵੰਤ ਸੋਤਾ ਤੇ ਨਿਕਨੇਮ ਕਿਹੜਾ ਸੰਨੀ ਸੋਤਾ ਹੈਗਾ। ਤੁਸੀਂ ਦੇਖ ਰਹੇ ਹੋ ਉਸ ਘਰ ਦੇ ਉੱਤੇ ਕਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਕਈ ਵਾਰ ਇਹਨਾਂ ਨੂੰ ਨੋਟਿਸ ਦਿੱਤੇ ਜਾਂਦੇ ਨੇ ਤੇ ਨੋਟਿਸ ਦੇਣ ਤੋਂ ਬਾਅਦ ਇਹਨਾਂ ਨੂੰ ਬੁਲਾਇਆ ਜਾਂਦਾ, ਇਹਨਾਂ ਦੀ ਸੁਣਵਾਈ ਕੀਤੀ ਜਾਂਦੀ ਹੈ, ਨਕਸ਼ੇ ਚੈੱਕ ਕੀਤੇ ਜਾਂਦੇ ਨੇ ਤੇ ਇਸ ਦੇ ਉੱਤੇ ਕਿਹੜੇ ਆ 5 ਤੋਂ 6 ਮਾਮਲੇ ਦਰਜ ਨੇ। ਜਲੰਧਰ ਸਿਟੀ ਦੇ ਵਿੱਚ ਮਾਮਲੇ ਨੇ ਤੇ ਜਾਂ ਦਿਹਾਤੀ ਦੇ ਵਿੱਚ ਕਿਹੜੇ ਮਾਮਲੇ ਨੇ, ਉਸ ਦੇ ਮਾਮਲੇ ਦੇ ਨਸ਼ੇ ਨੂੰ ਲੈ ਕੇ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਕਿਹੜੀ ਹੈ ਵੱਡੀ ਕਾਰਵਾਈ ਕਿਹੜੀ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਇਹ ਜੋ ਹੈ ਨਗਰ ਨਿਗਮ ਦੀ ਤੇ ਪੰਜਾਬ ਪੁਲਿਸ ਦੀ ਟੀਮ ਵੱਲੋਂ ਇਹ ਜੋ ਹੈ ਐਕਸ਼ਨ ਕੀਤਾ ਜਾ ਰਿਹਾ ਨਸ਼ੇ ਨੂੰ ਲੈ ਕੇ। ਇਹ ਉਪਕਾਰ ਨਗਰ ਦੇ ਵਿੱਚ ਇਹ ਜੋ ਹੈ ਦੱਸਿਆ ਜਾ ਰਿਹਾ ਹੈ ਇਹ ਸੰਨੀ ਸੋਤਾ, ਨਿਕਨੇਮ ਜੋ ਹੈ ਸੰਨੀ ਸੋਤਾ ਹੈ, ਉਸ ਦੇ ਘਰ ਦੇ ਉੱਤੇ ਕਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਕੁਲਵੰਤ ਸੋਤਾ, ਨਿਕਨੇਮ ਸੰਨੀ ਸੋਤਾ, ਇਹ ਜੋ ਹੈ ਦੱਸਿਆ ਜਾ ਰਿਹਾ ਇਸ ਦੇ ਉੱਤੇ ਨਸ਼ੇ ਦੇ ਕਈ ਮਾਮਲੇ ਦਰਜ ਨੇ ਤੇ ਉਸ ਦੇ ਘਰ ਦੇ ਉੱਤੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਜਲੰਧਰ ਦੇ ਵਿੱਚ ਇਸ ਗਲੀ ਦੇ ਵਿੱਚ ਚਾਰੋਂ ਪਾਸੇ ਇਸ ਗਲੀ ਦੇ ਇਹ ਕਿਹੜੀ ਹੈ ਪੁਲਿਸ ਲਗਾ ਦਿੱਤੀ ਗਈ ਹੈ, ਬੈਰੀਕੇਡ ਲਗਾ ਦਿੱਤੇ ਗਏ ਨੇ, ਕਿਸੇ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕੋਈ ਆਂਦਾ ਵੀ ਹੈ ਤੇ ਉਹਨਾਂ ਨੂੰ ਪਿੱਛੇ ਭੇਜ ਦਿੱਤਾ ਜਾਂਦਾ, ਬੈਰੀਕੇਡ ਤੋਂ ਪਿੱਛੇ ਹਟ ਜੋ ਹੈ ਕੀਤਾ ਜਾਂਦਾ। ਮਹਿਲਾ ਪੁਲਿਸ ਵੀ ਲਗਾ ਦਿੱਤੀ ਗਈ ਹੈ, ਚਾਰੋਂ ਪਾਸੇ ਇਸ ਗਲੀ ਦੇ ਪੁਲਿਸ ਲਗਾ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦੂਰ ਦੂਰ ਤੱਕ ਕਿਹੜੇ ਆ ਇਹ ਪੁਲਿਸ ਨੇ ਆਪਣੀ ਛਾਉਣੀ ਬਣਾ ਦਿੱਤੀ ਗਈ ਹੈ। ਕਿਸੇ ਨੂੰ ਸਿਰਫ ਮਹੱਲੇ ਵਾਲੇ ਕਿਹੜੇ ਆਸੇ-ਪਾਸੇ ਘਰ ਹੈ ਉਹੀ ਸਿਰਫ ਅੰਦਰ ਆ ਸਕਦੇ ਨੇ ਤੇ ਬਾਕੀ ਕਿਸੇ ਨੂੰ ਅਲਾਉਡ ਨਹੀਂ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਅੱਜ ਵੱਡੀ ਕਾਰਵਾਈ ਕਿਹੜੀ ਹੈ ਨਗਰ ਨਿਗਮ ਔਰ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈਗੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।